ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਅੱਜ ਛੋਟੀ ਜਿਹੀ ਪਹਿਲ ਆ ਬਈ, ਸਾਉਣ ਘੱਟੋ ਘੱਟ ਹੁਣ ਸਤਾਰਾਂ ਅਠਾਰਾਂ ਸਾਉਣ ਹੋ ਗਿਆ, ਖਤਮ ਹੋਣ ਦੇ ਹਿਸਾਬ ਨਾਲ ਹੈ। ਬੂਟੇ ਨੇ ਜਿਹੜੇ ਆਪਣੇ ਲੱਗੇ ਹੋਏ, ਇਹਨਾਂ 'ਚ ਥੋੜ੍ਹਾ ਜਿਹਾ ਦੇਸੀ ਆਪਾਂ ਖਾਦ ਪਾਈਏ। ਆਹ ਪਹਿਲਾਂ ਦਿਖਾਊਂਗਾ ਮੈਂ ਤੁਹਾਨੂੰ ਔਰਗਨ ਖਾਦ, ਫਿਰ ਇਹ ਖਲ, ਮੋਟੀ ਖਲ, ਉਹ ਤੋਂ ਬਾਅਦ ਬਰੀਕ ਖਲ, ਆਪਣੇ ਘਰ ਦੀ ਖਲ ਆ ਇਹ। ਮੈਂ ਸਰੋਂ ਲੈ ਕੇ ਪਿਹਾਈ ਆ, ਉਹ ਤੋਂ ਬਾਅਦ ਆਹ ਤਿੰਨੇ ਮਿਕਸ ਕਰ ਲਈਆਂ। ਹੁਣ ਤੁਹਾਨੂੰ ਮਿਕਸ ਕਰਕੇ ਦਿਖਾਊਂਗਾ ਮੈਂ। ਆਹ ਦੇਖੋ, ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਓ। ਲੋੜ ਮੁਤਾਬਕ, ਕਿਉਂਕਿ ਜਿੱਡਾ ਬੂਟਾ ਹੋਊਗਾ ਵੱਡਾ, ਉੱਡਾ ਫਿਰ ਇਹਨੂੰ ਪਾਣੀ ਵੀ ਦੇਣਾ। ਫਿਰ ਆ ਜਾਓ ਇੱਧਰ, ਅੰਜੀਰ, ਅੰਜੀਰ ਛੋਟੀ ਹੋ ਹੈ, ਅੰਜੀਰ ਚ ਪਾਵਾਂਗੇ। ਫਿਰ ਆ ਜਾਓ ਇੱਧਰ ਪਚੋਦਰਾ, ਇਹ ਵੀ ਥੋੜ੍ਹਾ ਹੀ ਹੈ, ਇਹਨੂੰ ਵੀ ਥੋੜ੍ਹਾ ਹੀ ਚਾਹੀਦਾ। ਇਹ ਆ ਗਿਆ ਕੇਨੂ, ਆ ਆ ਗਿਆ ਅੰਬ। ਬਸ ਕੇਰਲਾ ਤੇ ਤਾਮਿਲਨਾਡੂ ਸਾਊਥ ਸਾਈਡ ਦਾ ਇਹ ਮੰਨਿਆ ਪਰਮੰਨਿਆ ਮਸਾਲਾ ਹੈ, ਕੁਦਰਤੀ ਕੜੀ ਪੱਤਾ। ਇਹਦੇ ਗੁਣ ਇੰਨੇ ਨੇ, ਛੱਡ ਦੋ ਗੱਲਾਂ। ਦੇਸੀ ਔਲਾ, ਦੇਸੀ ਔਲੇ 'ਚ ਪਾ ਦਾਂਗੇ ਥੋੜ੍ਹਾ ਜਿਹਾ। ਬੰਦ ਕਰ ਦੇ। ਆਹ ਲੀਚੀ ਆ ਵੀਰੇ, ਲੀਚੀ ਜੀ ਪਾਵਾਂਗੇ। ਉਦੋਂ ਬਾਅਦ ਫੇਰ ਸੈਕਿੰਡ ਲੀਚੀ। ਆਹ ਐਬੂਕਾਡਾ ਲਾਇਆ ਸੀ, ਐਬੂਕਾਡਾ ਮੱਖਣ ਮਲਾਈ, ਇਹ ਸੁੱਕ ਗਿਆ, ਕੋਈ ਗੱਲ ਨਹੀਂ, ਇਹਨੂੰ ਵੀ ਦੁਬਾਰਾ ਕਰਾਂਗੇ। ਫਿਰ ਆ ਜਾਓ, ਆਹ ਨਾਸਪਤੀ ਲਾਈ ਆ ਬਾਈ, ਨਾਸਪਤੀ ਤੁਹਾਨੂੰ ਵੀਡੀਓ ਦਿਖਾਈ ਨਹੀਂ ਮੈਂ, ਪਰ ਲਾਈ ਹੈ। ਉਹਦੇ ਬਾਅਦ ਆਹ ਨਿੰਬੂ ਲਾਇਆ, ਦੇਸੀ ਨਿੰਬੂ, ਦੇਸੀ ਨਿੰਬੂ ਲਾਇਆ ਬਾਈ, ਦੇਸੀ ਪਾਕਿਸਤਾਨੀ ਨਿੰਬੂ ਤਾਂ ਆਪਣੇ ਹੈਗਾ ਉਧਰ ਲੱਗਿਆ ਹੋਇਆ। ਤੇ ਆਹ ਅੰਬ ਲਾਇਆ, ਰਾਮਪੁਰੀ ਅੰਬ, ਰਾਮਪੁਰੀ ਅੰਬ ਹੈ ਬਾਈ ਇਹ। ਕਹਿੰਦੇ ਜੇ ਇਹਦਾ ਅਚਾਰ ਪਾਈਏ ਤਿੰਨ ਚਾਰ ਸਾਲ ਖਰਾਬ ਨਹੀਂ ਹੁੰਦਾ। ਤੇ ਆ ਜਾਓ ਅੱਗੇ ਦਿਖਾਉਣੇ ਦੋ ਪ੍ਰਕਾਰ ਦਾ ਸੇਬ, ਸੇਬ 'ਚ ਵੀ ਪਾਵਾਂਗੇ। ਆ ਦੇਖੋ, ਆਲੇ ਦੁਆਲੇ ਮੱਕੀ ਆ, ਸੇਬ ਦਾ ਬੂਟਾ ਚੱਲ ਪਿਆ।
ਇੱਕ ਹੋਰ ਤਰ੍ਹਾਂ ਦਾ ਸੇਬ ਹੈ, ਉਹ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ, ਫਰੂਟ ਦਾ ਬੂਟਾ, ਡਰੈਗਨ ਫਰੂਟ ਆ ਦੇਖੋ। ਪਹਿਲਾਂ ਚਾਰ ਪੰਜ ਬੂਟੇ ਲਾਏ ਨੇ, ਇੱਕੇ ਹੋਇਆ ਹੋਏ ਦੇਖੋ, ਕੋਈ ਗੱਲ ਨਹੀਂ, ਹੋ ਜਾਊਗਾ ਤੇ ਪੱਕਾ ਪਾਵਾਂਗੇ। ਗੁਲਾਬੰਦੀ ਬਦਾਮ, ਜਿਹਦੀ ਮੈਂ ਵੀਡੀਓ ਬਣਾ ਕੇ ਪਹਿਲਾਂ ਵੀ ਪਾਈ ਹੈ, ਗੁਲਾਬੰਦੀ ਬਦਾਮ। ਇਹ ਬੂਟਾ ਥੋੜਾ ਜਿਹਾ ਵੱਡਾ ਹੈ, ਇਹਨੂੰ ਰੇਹ ਦੀ ਥੋੜੀ ਜ਼ਿਆਦਾ ਜ਼ਰੂਰਤ ਪਊਗੀ। ਕਟਿੰਗ ਕਰਾਂਗੇ ਇਹਦੀ ਤੇ ਬਹੁਤ ਹੀ ਵਧੀਆ, ਬਹੁਤ ਵਧੀਆ ਮਾਲ ਉਤਰਿਆ ਐਤਕੀ। ਤੁਹਾਨੂੰ ਦਿਖਾਈ ਸੀ ਵੀਡੀਓ, ਬਹੁਤ ਫਲ ਦਿੱਤਾ ਹੈ। ਪਰ ਇੰਨੀ ਕੋਸ਼ਿਸ਼ ਕਰਦੇ ਰਹੀਏ ਬਾਈ, ਮਿਹਨਤ ਕਰਦੇ ਰਹੀਏ ਤੇ ਚੰਗੀ ਚੀਜ਼ ਜੇ ਤੁਹਾਨੇ ਖਾਣੀ ਹੈ ਤਾਂ ਮਿਹਨਤ ਕਰਨੀ ਪਊ। ਇੰਨਾ ਕੁਝ ਬੋਲਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।